Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਪਹੁੰਚੇ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਬਾਬਾ ਬਾਲਕ ਨਾਥ ਜੀ ਦੀ ਸੇਵਾ ਬਾਰੇ। ਬਾਬਾ ਬਾਲਕ ਨਾਥ ਜੀ ਦੀ ਸੇਵਾ ਐਸੀ ਸੇਵਾ ਆ, ਇਹਦੀ ਸੇਵਾ ਦੇ ਵਿੱਚ ਤੁਹਾਡੇ ਘਰ ਦੇ ਉੱਤੇ ਨਾ ਕੋਈ ਕੀਤੇ ਕਿਰਾਏ ਦਾ ਅਸਰ ਹੋਵੇਗਾ। ਜੇ ਤਾਂ ਕੋਈ ਘਰ ਦੇ ਵਿੱਚ ਕੋਈ ਬਰਕਤ ਨਹੀਂ ਰਹਿੰਦੀ ਤਾਂ ਇਹਨਾਂ ਦੇ ਵਿੱਚ ਬਰਕਤ ਪਾਉਣਗੇ। ਤੇ ਕੋਈ ਵੀ ਕੰਮ ਧੰਦਾ ਤੁਹਾਡਾ ਰੋਕਿਆ ਹੋਵੇ, ਬੰਨਣ ਕੀਤਾ ਹੋਵੇ ਜਾਂ ਕੋਈ ਵੀ ਮੁਸ਼ਕਲ ਪਾਈ ਹੋਵੇ, ਤਾਂ ਇਸ ਸੇਵਾ ਦੇ ਨਾਲ ਹਰ ਇੱਕ ਕੰਮ ਪੂਰਾ ਕਰ ਸਕਦੇ ਹੋ ਤੁਸੀਂ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਸਾਡੀਆਂ ਮਿਲਦੀਆਂ ਰਹਿਣਗੀਆਂ। ਦੋਸਤੋ, ਤਾਂ ਹੁਣ ਗੱਲ ਕਰਦੇ ਹਾਂ ਜੀ ਬਾਬਾ ਬਾਲਕ ਨਾਥ ਜੀ ਦੀ ਸੇਵਾ ਬਾਰੇ। ਤਾਂ ਦੋਸਤੋ, ਇਹ ਜਿਹੜੀ ਸੇਵਾ ਆ, ਇਹ ਸੇਵਾ ਕੋਈ ਆਮ ਸੇਵਾ ਨਹੀਂ ਰੱਖੀ ਜਾਂਦੀ ਬਾਬਾ ਜੀ ਦੀ। ਜਿਨ੍ਹਾਂ ਨੂੰ ਬਾਬਾ ਜੀ ਬਾਰੇ ਪਤਾ ਆ, ਜਿਹੜੇ ਬਾਬਾ ਜੀ ਦੇ ਚਰਨਾਂ ਦੇ ਨਾਲ ਜੁੜੇ ਹੋਏ ਨੇ, ਉਹ ਇਸ ਗੱਲ ਨੂੰ ਭਲੀ ਭਾਂਤੀ ਜਾਣਦੇ ਆ ਕਿ ਜੇ ਬਾਬਾ ਬਾਲਕ ਨਾਥ ਜੀ ਦੀ ਪੌਣਾਹਾਰੀ ਸਿੱਧ ਜੋਗੀ ਜੀ ਦੀ ਜੇ ਸੇਵਾ ਰੱਖ ਲਈ ਜਾਵੇ ਤਾਂ ਉਹਨਾਂ ਦੀ ਸੇਵਾ ਬਹੁਤ ਪਾਰ ਉਤਾਰ ਕਰ ਦਿੰਦੀ ਹੈ, ਬਹੁਤ ਵਿਗੜੇ ਕੰਮ ਬਣਾ ਦਿੰਦੀ ਹੈ। ਔਰ ਬਾਬਾ ਬਾਲਕ ਨਾਥ ਜੀ ਦੀ ਸੇਵਾ ਤਾਂ ਕਲਯੁੱਗ ਦੇ ਵਿੱਚ ਬਾਬਾ ਜੀ ਨੂੰ ਅਵਤਾਰੀ ਮੰਨਿਆ ਹੋਇਆ, ਬਾਬਾ ਜੀ ਨੂੰ ਵਰ ਮਿਲਿਆ ਹੋਇਆ ਸ਼ੰਕਰ ਭਗਵਾਨ ਜੀ ਦਾ ਕਿ ਕਲਯੁੱਗ ਦੇ ਵਿੱਚ ਵੀ ਤੁਹਾਡਾ ਦੇਵਤਾ, ਤੁਸੀਂ ਕਲਯੁੱਗ ਦੇ ਦੇਵਤਾ ਰਹੋਗੇ ਤੇ ਕਲਯੁੱਗ ਦੇ ਵਿੱਚ ਵੀ ਤੁਹਾਡਾ ਨਾਮ, ਤੁਸੀਂ ਧਰਮ ਦਾ ਪ੍ਰਚਾਰ ਕਰੋਗੇ। ਸੋ ਇਹਨਾਂ ਗੱਲਾਂ ਕਰਕੇ, ਇਹਨਾਂ ਦੇ ਵਰ ਪ੍ਰਾਪਤ ਕਰਕੇ ਜਿਹੜੇ ਕਲਯੁੱਗ ਦੇ ਵਿੱਚ ਲੋਕਾਂ ਦੇ ਕੰਮਕਾਰ ਸਵਾਰਦੇ ਨੇ। ਔਰ ਬਾਬਾ ਬਾਲਕ ਨਾਥ ਜੀ ਦੀ ਸੇਵਾ ਬੜੀ ਵੱਡੀ ਤੇ ਉੱਚੀ ਸੇਵਾ ਮੰਨੀ ਜਾਂਦੀ ਹੈ। ਜੇ ਤੁਸੀਂ ਭਗਵਾਨ ਭੋਲੇ ਸ਼ੰਕਰ ਨੂੰ ਮੰਨਣਾ ਆ, ਮੰਨਦੇ ਆ, ਤਾਂ ਉਹ ਇਨਸਾਨ ਸਿੱਧ ਬਾਬਾ ਬਾਲਕ ਨਾਥ ਜੀ ਦੀ ਸੇਵਾ ਰੱਖ ਕੇ ਦੇਖੇ। ਜਿਹੜੇ ਕਹਿੰਦੇ ਕਿ ਸਾਨੂੰ ਭੋਲੇਨਾਥ ਕਦੀ ਦਰਸ਼ਨ ਨਹੀਂ ਦਿੰਦੇ, ਕਦੀ ਵੀ ਭੋਲੇਨਾਥ ਦਰਸ਼ਨ ਨਹੀਂ ਦਿੰਦੇ, ਨਾ ਦਰਸ਼ਨ ਹੁੰਦੇ ਆ। ਜੇ ਤੁਸੀਂ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦੀ ਸੇਵਾ ਰੱਖ ਲਈ, ਤੁਹਾਨੂੰ ਭੋਲੇਨਾਥ ਖੁਦ ਦਰਸ਼ਨ ਦੇਣਗੇ, ਖੁਦ ਚੱਲ ਕੇ ਆ ਕੇ ਦਰਸ਼ਨ ਦੇਣਗੇ। ਇਹ ਸਾਡੀ ਖੁਦ ਅਜ਼ਮਾਇਸ਼ ਕੀਤੀ ਹੋਈ ਹੈ। ਅਸੀਂ ਖੁਦ ਇਸ ਤਰੀਕੇ ਦੇ ਨਾਲ ਜਿਹੜੀ ਤੁਹਾਨੂੰ ਅਸੀਂ ਸੇਵਾ ਦੱਸਣ ਜਾ ਰਹੇ ਹਾਂ, ਉਸ ਤਰੀਕੇ ਦੇ ਨਾਲ ਅਸੀਂ ਖੁਦ ਭੋਲੇਨਾਥ ਦੇ ਦਰਸ਼ਨ ਪਾਏ ਹੋਏ ਨੇ। ਸੋ ਅਸੀਂ ਤੁਹਾਨੂੰ ਬਾਬਾ ਜੀ ਦੀ ਸੇਵਾ ਦੱਸ ਕੇ ਤੁਸੀਂ ਵੀ ਭੋਲੇਨਾਥ ਦੀ ਸੇਵਾ ਤੇ ਭੋਲੇਨਾਥ ਦੇ ਦਰਸ਼ਨ ਕਰ ਸਕਦੇ ਹੋ, ਤੁਸੀਂ ਜੇ ਬਾਬਾ ਜੀ ਦੀ ਸੇਵਾ ਰੱਖਦੇ ਹੋ। ਤਾਂ ਦੋਸਤੋ, ਸੇਵਾ ਦੇ ਵਿੱਚ ਜਿੱਦਾਂ ਤੁਹਾਨੂੰ ਦੱਸਿਆ ਹੈ ਕਿ ਸੇਵਾ ਦੇ ਨਾਲ ਤੁਸੀਂ ਬਾਬਾ ਜੀ ਦੀ ਜਦੋਂ ਸੇਵਾ ਰੱਖੀ, ਤੁਹਾਡੇ ਘਰ ਦੇ ਉੱਤੇ ਕੋਈ ਕਾਲਾ ਜਾਦੂ ਜਾਂ ਕੋਈ ਇਲਮ ਨਹੀਂ ਕਰ ਸਕਦਾ।
ਕੋਈ ਵੀ ਮਾਈ ਦਾ ਲਾਲ ਤੁਹਾਡੇ ਉੱਤੇ ਜਿੰਨ ਭੂਤ ਛੱਡ ਹੀ ਨਹੀਂ ਸਕਦਾ। ਜੇ ਤੁਹਾਡੇ ਤੇ ਬਾਬਾ ਸਿੱਧ ਜੋਗੀ ਦੀ ਜਿਹੜੀ ਸੇਵਾ ਹੈ, ਜੇ ਤੁਹਾਡੇ ਤੇ ਮਿਹਰ ਹੋ ਗਈ, ਤੁਹਾਡਾ ਵਾਲ ਨਹੀਂ ਵਿੰਗਾ ਕਰ ਸਕਦਾ। ਤਾਂ ਦੋਸਤੋ, ਇਹ ਜਿਹੜੀ ਸੇਵਾ ਆ, ਇਹ ਬਾਬਾ ਜੀ ਦੀ ਲਗਾਤਾਰ 40 ਦਿਨ ਤੁਸੀਂ ਰੱਖਣੀ ਆ। ਇਹ ਜਿਹਨੇ ਬਾਬਾ ਜੀ ਦੀ ਸੇਵਾ ਰੱਖ ਲਈ, ਜਿਹੜੇ ਬਾਬਾ ਜੀ ਨੂੰ ਇਸ਼ਕ ਕਰਦੇ ਨੇ, ਮੁਹੱਬਤ ਕਰਦੇ ਨੇ, ਉਹ ਤਾਂ ਇਸ ਸੇਵਾ ਨੂੰ ਬਹੁਤ ਹੱਸ ਕੇ ਕਰ ਲੈਣਗੇ। ਔਰ ਜਿਹੜੇ ਆਪਣੇ ਜਿਨ੍ਹਾਂ ਦਾ ਕੋਈ ਕੰਮਕਾਰ ਵੈਸੇ ਖਰਾਬ ਪਏ ਨੇ ਜਾਂ ਕੋਈ ਕੰਮ ਖਰਾਬ ਕਰਨ ਦੀ, ਉਹ ਸੋਚਣਗੇ ਕਿ ਭਾਈ ਸੇਵਾ ਰੱਖੀਏ ਕਿ ਨਾ ਰੱਖੀਏ। ਪਰ ਜਿਹੜਾ ਬੰਦਾ ਸੋਚਦਾ ਰਹਿੰਦਾ ਹੈ, ਉਹ ਸੋਚਦਾ ਹੀ ਰਹਿ ਜਾਂਦਾ ਹੈ। ਅਤੇ ਜਿਹਨੇ ਇਸ਼ਕ ਦੇ ਵਿੱਚ, ਜਿਹਨੂੰ ਕੋਈ ਲੋਭ ਲਾਲਚ ਨਹੀਂ, ਕਿਸੇ ਤਰ੍ਹਾਂ ਦਾ ਕੋਈ ਜਿਹਦਾ ਸਵਾਰਥ ਨਹੀਂ ਹੈਗਾ, ਉਹ ਇਸ ਚੀਜ਼ ਦੇ ਨਾਲ ਸਿੱਧ ਜੋਗੀ ਦੀ ਸੇਵਾ ਵੀ ਪ੍ਰਾਪਤ ਕਰ ਲੈਂਦੇ, ਉਹਨਾਂ ਦੇ ਦਰਸ਼ਨ ਵੀ ਪ੍ਰਾਪਤ ਕਰ ਲੈਂਦੇ ਆ। ਸੋ ਇਹ ਸੇਵਾ ਬਹੁਤ ਮੰਨੀ ਹੋਈ ਸੇਵਾ, ਬਹੁਤ ਉੱਚੀ ਸੇਵਾ ਮੰਨੀ ਜਾਂਦੀ ਹੈ। ਬਾਬਾ ਜੀ ਦੀ ਸੇਵਾ ਤੁਸੀਂ ਕਰਕੇ ਦੇਖੋ, ਤੁਹਾਡੇ ਘਰ ਦੇ ਜਿਹੜੇ ਦਿਨ ਹਾਲਾਤ ਜ਼ਰੂਰ ਬਦਲਣਗੇ। ਤੁਸੀਂ ਬਾਬਾ ਜੀ ਦੀ ਸੇਵਾ ਸ਼ਰਧਾ ਦੇ ਨਾਲ ਸੱਚੇ ਮਨੋਂ ਕਰਨੀ ਹੈ, ਕਿਉਂ ਕਰਕੇ ਮੇਰੇ ਕਹਿਣ 'ਤੇ ਜਾਂ ਕਿਸੇ ਦੇ ਕਹਿਣ 'ਤੇ ਤਾਂ ਤੁਸੀਂ ਸੇਵਾ ਕਰ ਨਹੀਂ ਸਕਦੇ। ਤੁਹਾਡੇ ਅੰਦਰੋਂ ਪਿਆਰ ਹੋਣਾ ਚਾਹੀਦਾ, ਇਸ਼ਕ ਹੋਣਾ ਚਾਹੀਦਾ, ਸੇਵਾ ਤਾਂ ਲੱਗਦੀ ਹੈ, ਸੇਵਾ ਹੁੰਦੀ ਵੀ ਤਾਂ ਹੀ ਆ। ਹੁਣ ਸੇਵਾ ਜਿਹੜੀ ਹੈ, ਇੱਕ ਸੇਵਾ ਨੇ ਤੁਹਾਡੇ ਕਿੰਨੇ ਕੰਮ ਸਵਾਰ ਦੇਣੇ, ਇਹ ਤਾਂ ਤੁਸੀਂ ਖੁਦ ਸੇਵਾ ਰੱਖਣ ਤੋਂ ਬਾਅਦ ਜਾਣੋਗੇ। ਅਤੇ ਜਿਹੜੀ ਸੇਵਾ ਆ, ਇਹ ਜਿੱਦਾਂ ਤੁਹਾਨੂੰ ਦੱਸਿਆ ਮਨੋਂ ਤਨੋਂ ਕਰਨੀ ਪੈਣੀ ਆ, ਮਨੋਂ ਤਨੋਂ ਧਨੋਂ, ਮਨ ਤਨ ਧਨ ਵੀ ਦੇਣਾ ਪੈਣਾ ਇਹਦੇ ਵਿੱਚ, ਜੋ ਧਨ ਲੱਗਣਾ। ਜੇ ਤੁਸੀਂ ਇਹ ਸਾਰੀਆਂ ਚੀਜ਼ਾਂ ਬਾਬਾ ਜੀ ਨੂੰ ਸਮਰਪਿਤ ਕੀਤੀਆਂ, ਇਸ ਤੋਂ ਜ਼ਿਆਦਾ ਡਬਲ ਤੁਹਾਨੂੰ ਮਿਲਣਗੀਆਂ। ਸੋ ਜ਼ਿਆਦਾ ਨਾ ਕੁਝ ਕਹਿੰਦੇ ਹੋਏ ਸੇਵਾ ਦਾ ਹੁਣ ਮੈਂ ਮੁੱਖ ਪਹਿਲੂ 'ਤੇ ਆਉਣਾ ਕਿ ਕਿਹੜੀ ਸੇਵਾ ਤੁਸੀਂ ਰੱਖਣੀ ਹੈ। ਦੇਖੋ, ਬਾਬਾ ਜੀ ਦੀ ਸੇਵਾ ਐਤਵਾਰ ਨੂੰ ਰੱਖੀ ਜਾਂਦੀ ਹੈ। ਐਤਵਾਰ ਵਾਲੇ ਦਿਨ ਤੋਂ, ਕਿਸੇ ਜੇਠੇ ਐਤਵਾਰ ਤੋਂ ਸੇਵਾ ਸ਼ੁਰੂ ਕਰ ਲਓ ਜਾਂ ਕਿਸੇ ਐਤਵਾਰ ਤੋਂ ਸ਼ੁਰੂ ਕਰ ਲਓ, ਮਨ ਬਣਾ ਲਓ ਸੇਵਾ ਦੀ। ਤੁਸੀਂ ਕੀ ਕਰਨਾ, 5 ਐਤਵਾਰ ਰੱਖਣੇ ਆ ਸੇਵਾ ਦੇ, ਔਰ 5 ਐਤਵਾਰਾਂ ਦੇ ਵਿੱਚ ਬਾਬਾ ਜੀ ਦਾ ਇੱਕ ਸਰੂਪ ਘਰ ਦੇ ਵਿੱਚ ਲੈ ਆਉਣਾ। ਘਰ ਦੇ ਵਿੱਚ ਹੀ ਰੱਖੋ ਇਹ ਸੇਵਾ। ਜੇ ਤੁਸੀਂ ਬਾਹਰ ਮੰਦਰ ਦੇ ਵਿੱਚ ਬਾਬਾ ਜੀ ਦੇ ਰੱਖ ਸਕਦੇ ਹੋ ਤਾਂ ਵੀ ਰੱਖ ਲਓ, ਕੋਈ ਦਿੱਕਤ ਨਹੀਂ, ਅਤੇ ਬਾਹਰ ਮੰਦਰ ਦੇ ਵਿੱਚ ਵੀ ਤੁਸੀਂ ਜਾ ਸਕਦੇ ਹੋ। ਤੁਸੀਂ ਕੀ ਕਰਨਾ, ਬਾਬਾ ਜੀ ਦੀ ਸੇਵਾ ਜਦੋਂ ਰੱਖਣੀ ਹੈ 5 ਐਤਵਾਰ, ਘਰ ਦੇ ਵਿੱਚ ਦੇਸੀ ਘਿਓ ਦਾ ਜਿਹੜੀ ਜੋਤ ਹੈ ਉਹ ਚੱਲਣੀ ਹੈ, ਚੱਲਣੀ ਹੈ, ਉਹ ਰੋਜ਼ ਡੇਲੀ ਚੱਲਣੀ ਹੈ 40 ਦਿਨ। ਅਤੇ 40 ਦਿਨ ਜਦੋਂ ਤੁਸੀਂ ਐਤਵਾਰ ਨੂੰ ਤੁਸੀਂ ਬਾਬਾ ਜੀ ਦੀ ਸੇਵਾ ਰੱਖਣੀ ਹੈ ਤਾਂ ਬਾਬਾ ਜੀ ਲਈ ਰੋਟ ਪ੍ਰਸ਼ਾਦ ਤਿਆਰ ਕਰਨਾ, ਕੁਛ ਫਲ ਫਰੂਟ ਲੈ ਲੈਣੇ ਆ, ਮਿਸ਼ਰੀ ਲੈ ਲੈਣੀ ਆ, ਪੰਜ ਮੇਵੇ ਥੋੜ੍ਹੇ ਜਿਹੇ ਉਹਦੇ ਵਿੱਚ ਪਾ ਲੈਣੇ ਆ, ਬਾਬਾ ਜੀ ਦੀ ਭੋਗ ਇਹ ਤਿਆਰ ਤੁਸੀਂ ਕਰ ਲੈਣਾ। ਅਤੇ ਕੱਚੀ ਲੱਸੀ ਘਰ ਦੇ ਵਿੱਚ ਰੱਖ ਲੈਣੀ ਹੈ। ਕੱਚੀ ਲੱਸੀ ਜਿਹੜੀ ਇਹ ਬਹੁਤ ਜ਼ਰੂਰੀ ਹੈ ਸੇਵਾ ਦੇ ਵਿੱਚ। ਤੁਸੀਂ ਬਾਬਾ ਜੀ ਦੀ ਜਦੋਂ ਸੇਵਾ ਰੱਖਣੀ ਹੈ, ਬਾਬਾ ਜੀ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਸਰਕਾਰ, ਅਸੀਂ ਤੁਹਾਡੀ ਜਿਹੜੀ ਸੇਵਾ ਆ 40 ਦਿਨ ਜਾਂ 41 ਦਿਨ ਦੀ ਸੇਵਾ ਤੁਹਾਡੇ ਚਰਨਾਂ ਦੇ ਵਿੱਚ ਰੱਖ ਰਹੇ ਹਾਂ। ਸਾਡੇ ਘਰ ਦੇ ਵਿੱਚ ਜਿੰਨੇ ਵੀ ਸਾਡੇ ਕਾਰਜ ਆ ਸਾਰੇ ਸਵਾਰ ਦਿਓ। ਸਾਡੇ ਘਰ ਦੇ ਵਿੱਚ ਜੋ ਵੀ ਕੀਤਾ ਕਰਾਇਆ ਜਾਦੂ ਟੂਣਾ ਤੰਤਰ ਮੰਤਰ ਜੋ ਹੈਗਾ, ਸਾਨੂੰ ਉਹਦੇ ਵਿੱਚੋਂ ਮੁਕਤੀ ਦਿਓ ਅਤੇ ਆਪਣਾ ਤੁਸੀਂ ਪਹਿਰਾ ਲਾਓ।
ਤੁਸੀਂ ਇੰਨੀ ਗੱਲ ਕਹਿਣੀ ਆ, ਇੰਨੀ ਗੱਲ ਕਹਿ ਕੇ ਤੁਸੀਂ ਬਾਬਾ ਜੀ ਦੀ ਜਿਹੜੀ ਸੇਵਾ ਆ ਉਹ ਸ਼ੁਰੂ ਕਰ ਦੇਣੀ ਆ। ਜਦੋਂ ਤੁਸੀਂ ਇਹ ਸੇਵਾ ਕਰੋਗੇ, ਇਹਦੇ ਵਿੱਚ ਤੁਹਾਨੂੰ ਕਿਸੇ ਗੁਰੂ ਦੀ ਜਾਂ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ। ਇਹ ਸੇਵਾ ਤੁਸੀਂ ਸਿੱਧੀ ਡਾਇਰੈਕਟ ਆਪ ਘਰ ਦੇ ਵਿੱਚ ਕਰ ਸਕਦੇ ਹੋ ਜਾਂ ਮੰਦਰ, ਜਿਹੜਾ ਬਾਬਾ ਜੀ ਦਾ ਕੋਈ ਤੁਹਾਡੇ ਮੰਦਰ ਹੈ, ਤੁਸੀਂ ਉੱਥੇ ਵੀ ਕਰ ਸਕਦੇ ਹੋ। ਤੁਸੀਂ ਕਰਨਾ ਕੀ ਹੈ, ਰੋਟ ਪ੍ਰਸ਼ਾਦ ਤਿਆਰ ਕਰ ਲੈਣਾ। ਇਹਦੇ ਵਿੱਚ ਤੁਸੀਂ ਕੋਈ ਮੰਤਰ ਪੜ੍ਹਨ ਦੀ ਵੈਸੇ ਲੋੜ ਤਾਂ ਹੈ ਨਹੀਂ ਗੀ। ਜੇ ਤੁਸੀਂ ਮੰਤਰ ਪੜ੍ਹੋ, ਜੇ ਮੰਤਰ ਪੜ੍ਹਨਾ ਹੀ ਆ ਤਾਂ ਤੁਸੀਂ ਓਮ ਨਮः ਸ਼ਿਵਾਏ ਦਾ ਜਾਪ ਕਰ ਸਕਦੇ ਹੋ ਜਾਂ ਓਮ ਸਿੱਧਾਏ ਨਮः, ਸਿਰਫ ਇੰਨਾ ਮੰਤਰ ਪੜ੍ਹ ਸਕਦੇ ਹੋ। ਓਮ ਸਿੱਧਾਏ ਨਮः ਬਾਬਾ ਜੀ ਦਾ ਇਹ ਮੰਤਰ ਹੈ, ਸ਼ਾਰਟ ਮੰਤਰ ਜਿਹੜਾ ਕਹਿੰਦੇ ਆ, ਜਿਹਦੇ ਨਾਲ ਬਾਬਾ ਜੀ ਖੁਸ਼ ਹੁੰਦੇ ਨੇ। ਤੁਸੀਂ ਇਹ ਜਿਹੜਾ ਮੰਤਰ ਹੈ 108 ਵਾਰ ਪੜ੍ਹ ਲੈਣਾ। ਰੋਜ਼ ਤੁਸੀਂ 1 ਘੰਟਾ ਜਾਂ 1 ਘੰਟਾ ਇਹਦਾ ਜਾਪ ਕਰੋ ਬੈਠ ਕੇ। ਇੱਕ ਮਾਲਾ ਜਾਪ ਕਰਨ ਤੋਂ ਬਾਅਦ 1 ਘੰਟਾ ਫਿਰ ਵੀ ਜਾਪ ਕਰੋ। ਉਸ ਤੋਂ ਬਾਅਦ ਤੁਸੀਂ ਜਿਹੜੀ ਇਹ ਸੇਵਾ ਆ ਲਗਾਤਾਰ ਕਰੋ। ਉਹ ਜਿਹੜਾ ਭੋਗ ਪ੍ਰਸ਼ਾਦ ਹੈ ਉਹ ਤੁਸੀਂ ਘਰ ਦੇ ਵਿੱਚ ਭੋਗ ਲਵਾ ਕੇ ਫਿਰ ਬਾਕੀ ਦੇ ਜਿਹੜਾ ਵੀ ਜੋ ਸਮਾਨ ਹੈ ਤੁਸੀਂ ਆਪ ਘਰ ਦੇ ਵਿੱਚ ਵੰਡ ਕੇ ਖਾ ਸਕਦੇ ਹੋ। ਅਤੇ ਬਾਬਾ ਜੀ ਦੇ ਮੰਦਰ ਦੇ ਵਿੱਚ ਜਿਹੜਾ ਤੁਸੀਂ ਜਾਣਾ ਆ, ਉਹਦੇ ਮੰਦਰ 'ਚ ਜਾਣਾ ਬਹੁਤ ਜ਼ਰੂਰੀ ਹੈ ਜਿੱਥੇ ਧੂਣਾ ਚੱਲਦਾ ਹੋਵੇ ਬਾਬਾ ਜੀ ਦਾ, ਸਿੱਧ ਧੂਣਾ ਜਿੱਥੇ ਚੱਲਦਾ ਹੈ। ਤੁਸੀਂ ਉਸ ਧੂਣੇ ਦੀ ਰਾਖ ਲੈ ਆਉਣੀ ਆ ਘਰੇ, ਠੀਕ ਹੈ ਜੀ। ਧੂਣੇ ਦੀ ਰਾਖ ਲਿਆ ਕੇ ਘਰ ਦੇ ਵਿੱਚ ਜਿਹੜਾ ਸਵੇਰੇ ਸ਼ਾਮ ਉਹਦਾ ਛਿੱਟਾ ਦੇਣਾ ਆ, ਕੱਚੀ ਲੱਸੀ ਦਾ ਵੀ ਦੇਣਾ ਹੈ ਅਤੇ ਨਾਲ ਬਾਬਾ ਜੀ ਦੀ ਧੂਣੇ ਦੀ ਰਾਖ ਦਾ ਛਿੱਟਾ ਦੇਣਾ। ਤੁਸੀਂ ਇਹ ਕੰਮ ਕਰੋ, ਦੇਖਿਓ ਤੁਹਾਡੇ 'ਤੇ ਬਾਬਾ ਜੀ ਦੀ ਕਿਰਪਾ ਵੀ ਹੋਏਗੀ, ਤੁਹਾਡੇ ਘਰ ਦੇ ਕੰਮ ਬਣਨਗੇ ਵਿਗੜੇ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ।